ਹਾਂਜੀ ਦੋਸਤੋ, ਆਪਾਂ ਸ਼ੰਭੂ ਬਾਰਡਰ ਦੇ ਉੱਪਰ ਪਹੁੰਚੇ ਸੀ, ਬਾਬਾ ਜੀ ਆਪਣੇ ਨਾਲ ਨੇ। ਹਾਂਜੀ ਬਾਬਾ ਜੀ, ਕਿਵੇਂ ਆ ਮਾਹੌਲ ਉਰੇ ਦਾ?
ਇਹ ਮਾਹੌਲ ਠੀਕ ਚੱਲਣ ਡਿਆ। ਬੰਦੇ ਜਿਹੜੇ ਆ, ਇੱਕ ਸੌ ਇੱਕ ਬੰਦਾ ਜਿਹੜਾ ਉਹ ਆ ਬਾਰਡਰ ਤੇ ਪੂਰਾ ਚੱਲਿਆ, ਯੋਰਾਂ 'ਚ ਉਹਨਾਂ ਦਾ ਕੰਮ ਚੱਲਣ ਡਿਆ।
ਜੀ। ਜੀ।
ਜਾਲੀਆਂ ਜੂਲੀਆਂ ਖਿੱਚਣ ਡਿਆ, ਪੰਜ ਸੱਤ ਬੰਬ ਉਹਨਾਂ ਚਲਾਏ ਅੱਗੇ।
ਅੱਛਾ ਜੀ।
ਧੂੰਆਂ ਧਵਾਂ ਜਿਹੜਾ ਵਾ ਬਹੁਤ ਜ਼ਿਆਦਾ ਚੜਿਆ, ਇੱਥੋਂ ਤੱਕ ਵੀ ਸਟੇਜ ਤੱਕ ਆਇਆ ਵਾ ਕਿ ਹਵਾ ਅੱਜ ਇੱਧਰ ਦੀ ਸੀ।
ਜੀ। ਜੀ, ਤੇ ਕਿਸਾਨਾਂ ਨੂੰ ਹੋਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਘਰਾਂ 'ਚ ਬੈਠੇ ਨੇ ਕਿਸਾਨ?
ਇਹ ਉਹਨਾਂ ਨੂੰ ਅਪੀਲ ਇਹ ਕਰਨਾ ਚਾਹੁੰਦੇ ਆ ਵੀ ਜੇ ਹੁਣ ਅੱਜ ਤੋਂ ਇਹ ਤੁਸੀਂ ਸੰਘਰਸ਼ ਹਾਰ ਗਏ ਤੇ ਸਾਰੀ ਜ਼ਿੰਦਗੀ ਕਦੇ ਸੰਘਰਸ਼ ਨਹੀਂ ਕਰ ਸਕੋਗੇ।
ਜੀ। ਜੀ।
ਅਸੀਂ ਹੱਥ ਜੋੜ ਕੇ ਬੇਨਤੀ ਕਰਨੇ ਆ ਕਿ ਤੁਹਾਡਾ ਆਉਣ ਵਾਲਾ ਜਿਹੜਾ ਭਵਿੱਖ ਆ ਖਤਮ ਹੋ ਜਾਏਗਾ, ਜ਼ਿਮੀਂਦਾਰਾ ਕਿਸਾਨ ਖਤਮ ਹੋ ਜਾਣਗੇ ਜੇ ਤੁਸੀਂ ਅੱਜ ਨਾ ਉੱਠੇ।
ਜੀ। ਜੀ। ਉਧਰ ਵੀ ਬਾਪੂ ਜੀ ਅਹ, ਕਿਤੇ ਜ਼ਮੀਨਾਂ ਹੜੱਪ ਕਰ ਲਈਆਂ, ਜੋ ਵੱਡੀਆਂ ਸੜਕਾਂ ਨਿਕਲ ਰਹੀਆਂ ਨੇ, ਕਿਸਾਨਾਂ ਨੂੰ ਪੈਸੇ ਨਹੀਂ ਦਿੱਤੇ ਗਏ, ਕੱਲ ਖਬਰਾਂ ਚੱਲ ਰਹੀਆਂ ਸੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਉਹਦੇ ਵਿੱਚ ਵੇਖੋ ਪੰਜੀ ਹਜ਼ਾਰ ਏਕੜ ਆਪਣੇ ਪੰਜਾਬ ਪੰਜਾਬ ਦੀ ਜ਼ਮੀਨ ਜਿਹੜੀ ਉਹਦੇ ਵਿੱਚ ਹਾਈਵੇ ਦੇ ਵਿੱਚ ਆ ਰਹੀ ਹੈ, ਉਹਦਾ ਸੜਕ ਯੋਜਨਾ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਵੀ ਕਿਸਾਨ ਜਿਹੜੇ ਆ ਉਹਨਾਂ ਦਾ ਮੁਆਵਜ਼ਾ ਜਿਹੜਾ ਕਿਸੇ ਨੂੰ ਪੱਚੀ ਹਜ਼ਾਰ ਪੱਚੀ ਲੱਖ ਰੁਪਈਆ, ਕਿਸੇ ਨੂੰ ਤੀਹ ਲੱਖ ਰੁਪਈਆ, ਜਿਹੜਾ ਕਿ ਆਮ ਸਾਡਾ ਕਿਸਾਨੀਆਂ ਦਾ ਜਿਹੜਾ ਵਾ ਉਹ ਰੇਟ ਚੱਲ ਰਿਹਾ।
ਜੀ। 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 ਜੀ।
ਉਹਦੇ ਵਿੱਚੋਂ ਜਿਹੜੀ ਪੈਲੀ ਉਹ ਦੋ ਥਾਈਂ ਤਿੰਨੀ ਥਾਈਂ ਹੋ ਕੇ ਤੇ ਉਹਦਾ ਨਾ ਤਾਂ ਪਾਣੀ ਦਾ ਕੋਈ ਲ- ਨਿਕਾਸ ਰਹਿ ਸਕਦਾ, ਨਾ ਉਹਨੂੰ ਰਸਤੇ ਦਾ ਕੋਈ ਨਿਕਾਸ ਆ।
ਜੀ।
ਜਿਹੜੀ ਪੈਲੀ ਉਸ ਰੋਡ ਤੋਂ ਉਧਰ ਰਹਿ ਗਈ, ਉਹ ਵਿਚਾਰਾ ਉਹ ਨਾ ਉਧਰ ਜੋਗਾ ਨਾ ਉਧਰ ਜੋਗਾ, ਨਾ ਉਹਨੂੰ ਰਸਤਾ ਕਿਸੇ ਬੰਨਿਓ ਕੋਈ ਜਿਹਨੂੰ ਆਰ ਪਾਰ ਕਰਕੇ ਤੇ ਜੋ ਪੈਲੀ ਆਪਣੀ ਨੂੰ ਸੰਭਾਲ ਸਕੇ।
ਜੀ। ਜੀ। ਜੀ।
ਇਹੋ ਜਿਹੀਆਂ ਜਿਹੜੀਆਂ ਕੋਝੀਆਂ ਅ, ਹਰਕਤਾਂ ਇਹ ਸਰਕਾਰ ਜਿਹੜੀ ਹੈ ਆਪਣੇ ਕਿਸਾਨਾਂ ਨਾਲ ਕਰ ਰਹੀ ਹੈ ਕਿ ਜਿਹੜੀਆਂ ਬਹੁਤ ਹੀ ਮੰਦਭਾਗੀ ਤੇ ਸਾਨੂੰ ਮਾਰੂ ਨੇ ਉਹ।
ਜੀ। ਜੀ ਬਿਲਕੁਲ, ਕਿਸਾਨਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਕਿਸਾਨ ਆਪਣੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਪਹੁੰਚਣ, ਆਪਾਂ ਨੂੰ ਆਪਣੇ ਹੱਕ ਮਿਲ ਸਕਣ। ਜੇ ਕਿਸਾਨੋਂ ਆਪਾਂ ਲੜਾਂਗੇ ਤਾਂ ਆਪਾਂ ਨੂੰ ਆਪਣੇ ਹੱਕ ਮਿਲਣਗੇ।
ਇਹ ਨਾ ਸੋਚੋ ਕਿ ਆਪਣੀਆਂ ਸਾਡੀਆਂ ਜਿਹੜੀਆਂ ਫਸਲਾਂ ਇਹ ਜਾਂ ਜ਼ਮੀਨਾਂ ਬਚ ਜਾਣਗੀਆਂ।
ਜੀ।
ਜਿਹੜੇ ਤੁਸੀਂ ਅਮੀਰ ਲੋਕ ਘਰਾਂ 'ਚ ਬਹਿ ਕੇ ਇਹ ਤਮਾਸ਼ਾ ਦੇਖ ਰਹੇ ਹੋ, ਇਹ ਤੁਹਾਡੇ ਚੁੱਲ੍ਹਿਆਂ ਤੱਕ ਇਹ ਜਿਹੜਾ ਤਮਾਸ਼ਾ ਇਸੇ ਤਰ੍ਹਾਂ ਲੱਗੇਗਾ ਕਿ ਤੁਹਾਡੀਆਂ ਜ਼ਮੀਨਾਂ ਹੜੱਪ ਕੇ ਤੇ ਤੁਹਾਨੂੰ ਘਰਾਂ ਤੋਂ ਬਾਹਰ ਕੀਤਾ ਜਾਏਗਾ, ਟਿੱਪਣ ਫੜ ਕੇ ਤੇ ਤੁਹਾਨੂੰ ਇਹ ਇਹਨਾਂ ਦੀਆਂ ਦਿਹਾੜੀਆਂ ਕਰਨੀਆਂ ਪੈਣਗੀਆਂ।
ਜੀ। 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 ਜੀ।
ਪਰ ਅੱਜ ਤੁਸੀਂ ਸੋਚ ਨਹੀਂ ਰਹੇ, ਸਾਡੇ ਕੋਲ ਅੱਜ ਬਹੁਤ ਕੁਛ ਹੈ, ਬਹੁਤ ਧਨ ਨੇ, ਪਰ ਇਹ ਤੁਹਾਡਾ ਧਨ ਕੋਈ ਕਿਸੇ ਕੰਮ ਤੇ ਨਹੀਂ ਆਉਣਾ।
ਜੀ। ਜੀ। ਜੀ।
ਇਹ ਅਖੀਰ ਨੂੰ ਤੁਹਾਡਾ ਧਨ ਜਿਹੜਾ ਇਹ ਮ- ਮੁੱਕ ਜਾਣਾ, ਸਾਰੀਆਂ ਚੀਜ਼ਾਂ ਗਵਰਨਮੈਂਟ ਨੇ ਆਪਣੇ ਅੰਟਰ ਕਰ ਲੈਣੀਆਂ ਤੇ ਤੁਸੀਂ ਫਿਰ ਉਸੇ ਤਰ੍ਹਾਂ ਦੇ ਉਸੇ ਤਰ੍ਹਾਂ ਰਹਿ ਜਾਓਗੇ ਤੇ ਦਿਹਾੜੀਆਂ ਕਰਨ ਦੇ ਬਾਬਤ ਹੀ ਰਹਿ ਜਾਓਗੇ।
ਜੀ। ਜੀ। ਜੀ।
ਇਸ ਕਰਕੇ ਆਪਾਂ ਸਾਰੇ ਵੀਰਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਨੇ ਆ ਕਿ ਇਹ ਇੱਕ ਦਾ ਕੰਮ ਨਹੀਂ ਜੇ, ਜੇ ਤੁਸੀਂ ਨਾ ਆਏ ਅੱਜ ਤੇ ਆਉਣ ਵਾਲਾ ਭਵਿੱਖ ਤੁਹਾਨੂੰ ਇਹ ਮਾਤ ਦੇ ਦੂਗਾ, ਖਤਮ ਕਰ ਦੇਗਾ ਤੁਹਾਨੂੰ ਕਿ ਇਹ ਜਿਹੜਾ ਅ, ਆਉਣ ਵਾਲਾ ਸਮਾਂ ਹੈ, ਉਹਨੂੰ ਆਪਣੀ ਨਜ਼ਰਅੰਦਾਜ਼ ਰੱਖ ਕੇ ਤੇ ਇਸ ਸੰਘਰਸ਼ ਵਿੱਚ ਵੱਧ ਤੋਂ ਵੱਧ ਹਿੱਸਾ ਪਾਓ।
ਜੀ। ਖਤਮ। ਜੀ। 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 ਜੀ,
ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ।